ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਇਤਿਹਾਸ 'ਚ ਪਹਿਲੀ ਵਾਰ ਅਮਰੀਕੀ ਲੋਕ ਵੀਰਵਾਰ ਨੂੰ ਟੀਵੀ ਸਕਰੀਨ ਤੇ ਰਾਸ਼ਟਰਪਤੀ ਅਹੁਦੇ ਦੇ ਦੋ ਸਭ ਤੋਂ ਪੁਰਾਣੇ ਉਮੀਦਵਾਰਾਂ ਨੂੰ ਆਪਣੀ ਉਮੀਦਵਾਰੀ ਦੇ ਸਮਰਥਨ 'ਚ ਬਹਿਸ ਕਰਦੇ ਦੇਖਣਗੇ। ਮੌਜੂਦਾ ਰਾਸ਼ਟਰਪਤੀ joe biden ਇਕਿਆਸੀ ਸਾਲ ਦੇ ਨੇ ਤੇ ਸਾਬਕਾ ਰਾਸ਼ਟਰਪਤੀ ਡੋਨਲਡ trump ਅਠੱਤਰ ਸਾਲ ਦੇ ਨੇ। ਬਹਿਸ C N N ਦੁਆਰਾ ਹੋਸਟ ਕੀਤੀ ਜਾ ਰਹੀ ਹੈ ਤੇ ਅਟਲਾਂਟਾ 'ਚ ਸਟੂਡੀਓ ਤੋਂ ਲਾਈਵ ਪ੍ਰਸਾਰਿਤ ਕੀਤੀ ਜਾਵੇਗੀ। ਬਹਿਸ ਤੋਂ ਠੀਕ ਪਹਿਲਾਂ ਕਰਵਾਏ ਗਏ ਇੱਕ ਰਾਇਟਰਜ਼ ਇਪਸੋਸ ਪੋਲ 'ਚ ਪਾਇਆ ਗਿਆ ਹੈ ਕਿ ਅਮਰੀਕੀ ਵੋਟਰ ਦੋ ਉਮੀਦਵਾਰਾਂ ਬਾਰੇ ਉਲਝਣ 'ਚ ਨੇ। ਤਿੰਨ ਦਿਨਾਂ ਦੌਰਾਨ ਕੀਤੇ ਗਏ ਇਸ ਵਿਸਤ੍ਰਿਤ ਸਰਵੇਖਣ ਦੇ ਅਨੁਸਾਰ ਅਮਰੀਕੀ ਵੋਟਰ ਰਿਪਬਲਿਕਨ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਲਡ trump ਨੂੰ ਆਰਥਿਕਤਾ ਲਈ ਸਭ ਤੋਂ ਵਧੀਆ ਉਮੀਦਵਾਰ ਮੰਨਦੇ ਨੇ, ਪਰ ਲੋਕਤੰਤਰ ਨੂੰ ਬਚਾਉਣ ਲਈ ਉਹਨਾਂ ਦੀ ਪਸੰਦ ਡੈਮੋਕ੍ਰੈਟਿਕ ਉਮੀਦਵਾਰ ਰਾਸ਼ਟਰਪਤੀ joe biden ਹੀ ਬਣੀ ਹੋਈ ਹੈ। ਇਸ ਤੋਂ ਇਲਾਵਾ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਵੀ ਵੋਟਰਾਂ ਦੀਆਂ ਤਰਜੀਹਾਂ 'ਚ ਬਣਿਆ ਹੋਇਆ ਹੈ। ਬਾਕੀ ਸਾਰੇ ਸਰਵੇਖਣ ਇਹ ਵੀ ਦਿਖਾ ਰਹੇ ਨੇ ਕਿ trump ਅਤੇ biden ਵਿਚਕਾਰ ਸਖਤ ਮੁਕਾਬਲਾ ਹੋਣ ਵਾਲਾ ਹੈ। ਇਸ ਸਾਲ ਦੀ ਚਰਚਾ ਕਈ ਕਾਰਨਾਂ ਕਰਕੇ ਖਾਸ ਬਣੀ ਹੋਈ ਹੈ। ਇਹ ਪਹਿਲੀ ਵਾਰ ਹੋਵੇਗਾ ਕਿ ਚੋਣਾਂ ਤੋਂ ਚਾਰ ਮਹੀਨੇ ਪਹਿਲਾਂ ਦੋਵਾਂ ਦੀ ਬਹਿਸ ਕਰਵਾਈ ਜਾ ਰਹੀ ਹੈ। ਰਾਸ਼ਟਰਪਤੀ ਦੇ ਅਹੁਦੇ ਲਈ ਚੋਣਾਂ ਪੰਜ ਨਵੰਬਰ ਨੂੰ ਨੇ। ਬਹਿਸ ਤੋਂ ਪਹਿਲਾਂ ਹੀ ਦੋਵਾਂ ਵਿਚਾਲੇ ਪੈਦਾ ਹੋਏ ਤਣਾਅ ਦੇ ਮੱਦੇਨਜ਼ਰ ਇਹ ਫੈਸਲਾ ਕੀਤਾ ਗਿਆ ਹੈ ਕਿ ਇਸ ਬਹਿਸ ਦੌਰਾਨ ਜਦੋਂ ਇੱਕ ਉਮੀਦਵਾਰ ਬੋਲੇਗਾ ਤਾਂ ਦੂਜੇ ਨੂੰ ਰੁਕਾਵਟ ਨਾ ਪਾਉਣ ਲਈ ਮਾਈਕ ਬੰਦ ਕਰ ਦਿੱਤਾ ਜਾਵੇਗਾ। ਇੰਨਾ ਹੀ ਨਹੀਂ, ਇਸ ਵਾਰ ਸਟੂਡੀਓ 'ਚ ਕੋਈ ਲਾਈਵ ਦਰਸ਼ਕ ਨਹੀਂ ਹੋਵੇਗਾ। ਸਰਵੇਖਣ ਮੁਤਾਬਕ biden ਦੀ ਪ੍ਰਵਾਨਗੀ ਰੇਟਿੰਗ ਮਈ 'ਚ ਛੱਤੀ ਫੀਸਦ ਤੋਂ ਮਾਮੂਲੀ ਤੌਰ ਤੇ ਸੈਂਤੀ ਫੀਸਦ ਹੋ ਗਈ, ਪਰ ਵੋਟਰਾਂ 'ਚ ਸਭ ਤੋਂ ਵੱਡੀ ਚਿੰਤਾ biden ਦੀ ਉਮਰ ਅਤੇ ਸਿਹਤ ਨੂੰ ਲੈ ਕੇ ਦੇਖੀ ਗਈ ਹੈ। ਇਕਿਆਸੀ ਸਾਲ ਦੀ ਉਮਰ 'ਚ ਉਹ ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਵਾਲੇ ਸਭ ਤੋਂ ਵੱਧ ਉਮਰ ਦੇ ਅਮਰੀਕੀ ਰਾਸ਼ਟਰਪਤੀ ਨੇ। ਜ਼ਿਆਦਾਤਰ ਉੱਤਰਦਾਤਾਵਾਂ ਨੇ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਹੈ ਕਿ trump ਨੇ ਆਪਣੇ ਕਾਰੋਬਾਰੀ ਰਿਕਾਰਡਸ ਨੂੰ ਝੂਠਾ ਕੀਤਾ ਹੈ ਹੋ ਸਕਦਾ ਹੈ, ਪਰ ਉਹਨਾਂ ਦੀ ਚੋਣ ਤੇ ਕੋਈ ਪ੍ਰਭਾਵ ਇਸ ਦਾ ਨਹੀਂ ਦੇਖਿਆ ਗਿਆ। ਇਸੇ ਤਰ੍ਹਾਂ biden ਦੇ ਸਮਰਥਕ trump ਦੇ ਪੁੱਤਰ ਹੰਟਰ biden ਨੂੰ ਸਜ਼ਾ ਸੁਣਾਏ ਜਾਣ ਤੋਂ ਪ੍ਰਭਾਵਿਤ ਨਹੀਂ ਹੋਏ। ਪਾਕਿਸਤਾਨ 'ਚ ਹਾਲ ਹੀ 'ਚ ਹੋਈਆਂ ਆਮ ਚੋਣਾਂ 'ਚ ਬੇਨਿਯਮੀਆਂ ਦੀਆਂ ਰਿਪੋਰਟਾਂ ਆਈਆਂ ਸਨ। ਮੁੱਖ ਵਿਰੋਧੀ ਪਾਰਟੀ ਪੀਟੀਆਈ ਦੇ ਸੰਸਥਾਪਕ ਅਤੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਵੀ ਦੋਸ਼ ਲਾਇਆ ਸੀ ਕਿ ਪਾਕਿਸਤਾਨ ਦੀਆਂ ਚੋਣਾਂ 'ਚ ਧੋਖਾਧੜੀ ਹੋਈ ਹੈ ਤੇ ਵੋਟਾਂ ਦੀ ਗਿਣਤੀ 'ਚ ਬੇਨਿਯਮੀਆਂ ਕਰਕੇ ਨਵਾਜ਼ ਸ਼ਰੀਫ ਦੀ ਪਾਰਟੀ ਨੂੰ ਜੇਤੂ ਬਣਾਇਆ ਗਿਆ ਹੈ। ਇਸ ਦੌਰਾਨ ਹੁਣ ਇਮਰਾਨ ਖਾਨ ਨੂੰ ਅਮਰੀਕਾ ਦਾ ਵੀ ਸਮਰਥਨ ਮਿਲਦਾ ਨਜ਼ਰ ਆ ਰਿਹਾ ਹੈ। ਦਰਅਸਲ ਅਮਰੀਕੀ ਪ੍ਰਤੀਨਿਧੀ ਸਦਨ ਨੇ ਬੁੱਧਵਾਰ ਨੂੰ ਪਾਕਿਸਤਾਨ 'ਚ ਲੋਕਤੰਤਰ ਤੇ ਮਨੁੱਖੀ ਅਧਿਕਾਰਾਂ ਦੇ ਸਮਰਥਨ 'ਚ ਇੱਕ ਦੋ ਪੱਖੀ ਪ੍ਰਸਤਾਵ ਪਾਸ ਕੀਤਾ ਤੇ ਪਾਕਿਸਤਾਨ ਦੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਦਖਲਅੰਦਾਜ਼ੀ ਦੇ ਦਾਅਵਿਆਂ ਦੀ ਪੂਰੀ ਅਤੇ ਸੁਤੰਤਰ ਜਾਂਚ ਦੀ ਮੰਗ ਕੀਤੀ।
ਸਦਨ ਦੇ ਪਚਾਸੀ ਫੀਸਦ ਮੈਂਬਰਾਂ ਨੇ ਇਸ ਵਿੱਚ ਹਿੱਸਾ ਲਿਆ ਤੇ ਇਸ ਦੇ ਹੱਕ 'ਚ ਵੋਟ ਪਾਈ। ਮਤੇ 'ਚ ਅਮਰੀਕੀ ਰਾਸ਼ਟਰਪਤੀ joe biden ਨੂੰ ਲੋਕਤੰਤਰ, ਮਨੁੱਖੀ ਅਧਿਕਾਰਾਂ ਅਤੇ ਕਾਨੂੰਨ ਦੇ ਰਾਜ ਨੂੰ ਬਰਕਰਾਰ ਰੱਖਣ 'ਚ ਪਾਕਿਸਤਾਨ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਗਈ। ਪਾਕਿਸਤਾਨ 'ਚ ਲੋਕਤੰਤਰ ਅਤੇ ਮਨੁੱਖੀ ਅਧਿਕਾਰਾਂ ਲਈ ਸਮਰਥਨ ਦਾ ਪ੍ਰਗਟਾਵਾ ਸਿਰਲੇਖ ਵਾਲਾ ਮਤਾ ਜਾਰਜੀਆ ਦੇ ਕਾਂਗਰਸਮੈਨ ਮੈਕਕਾਰਮਿਕ ਅਤੇ ਮਿਸ਼ੀਗਨ ਦੇ ਕਾਂਗਰਸਮੈਨ ਕਿਲਡੀ ਦੁਆਰਾ ਪੇਸ਼ ਕੀਤਾ ਗਿਆ ਸੀ ਤੇ ਸੌ ਤੋਂ ਵੱਧ ਸਹਿਯੋਗੀਆਂ ਦੁਆਰਾ ਸਹਿ ਪ੍ਰਯੋਜਿਤ ਕੀਤਾ ਗਿਆ ਸੀ। ਇੱਕ ਅਧਿਕਾਰਤ ਬਿਆਨ 'ਚ ਕਿਹਾ ਗਿਆ ਕਿ ਮਤਾ ਲੋਕਤਾਂਤਰਿਕ ਮੁੱਲਾਂ ਨੂੰ ਕਾਇਮ ਰੱਖਣ ਅਤੇ ਪਾਕਿਸਤਾਨ ਦੇ ਲੋਕਾਂ ਦੇ ਅਧਿਕਾਰਾਂ ਦਾ ਸਨਮਾਨ ਕਰਨ ਦੀ ਮਹੱਤਤਾ ਨੂੰ ਰੇਖਾਂਕਿਤ ਕਰਦਾ ਹੈ, ਕਿਉਂਕਿ ਉਹ ਆਰਥਿਕ ਅਸਥਿਰਤਾ ਅਤੇ ਸੁਰੱਖਿਆ ਖਤਰਿਆਂ ਦਾ ਸਾਹਮਣਾ ਕਰ ਰਹੇ ਨੇ। ਇਸ ਮਤੇ ਦਾ ਸਰਬਸੰਮਤੀ ਨਾਲ ਪਾਸ ਹੋਣਾ ਪਾਕਿਸਤਾਨ ਸਰਕਾਰ ਨੂੰ ਸਪਸ਼ਟ ਸੰਦੇਸ਼ ਦਿੰਦਾ ਹੈ ਕਿ ਸੰਯੁਕਤ ਰਾਜ ਅਮਰੀਕਾ ਲੋਕਤੰਤਰ, ਆਜ਼ਾਦ ਅਤੇ ਨਿਰਪੱਖ ਚੋਣਾਂ ਅਤੇ ਵਿਅਕਤੀਗਤ ਆਜ਼ਾਦੀਆਂ ਅਤੇ ਮਨੁੱਖੀ ਅਧਿਕਾਰਾਂ ਦੇ ਸਨਮਾਨ ਲਈ ਪਾਕਿਸਤਾਨ ਦੇ ਲੋਕਾਂ ਦੇ ਨਾਲ ਖੜ੍ਹਾ ਹੈ। ਇਸ ਪ੍ਰਸਤਾਵ ਤੇ ਪਾਕਿਸਤਾਨ ਦੀ ਸ਼ਹਿਬਾਜ਼ ਸ਼ਰੀਫ ਸਰਕਾਰ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਪਾਕਿਸਤਾਨ ਦੇ ਵਿਦੇਸ਼ ਦਫ਼ਤਰ ਨੇ ਕਿਹਾ ਹੈ ਕਿ ਦੋ ਪੱਖੀ ਪ੍ਰਸਤਾਵ ਦੇਸ਼ ਦੀ ਸਿਆਸੀ ਸਥਿਤੀ ਅਤੇ ਚੋਣ ਪ੍ਰਕਿਰਿਆ ਦੀ ਅਧੂਰੀ ਸਮਝ ਤੋਂ ਪੈਦਾ ਹੋਇਆ ਹੈ। ਮੰਤਰਾਲੇ ਨੇ ਕਿਹਾ ਕਿ ਸਾਡਾ ਮੰਨਣਾ ਹੈ ਕਿ ਇਸ ਵਿਸ਼ੇਸ਼ ਪ੍ਰਸਤਾਵ ਦਾ ਸਮਾਂ ਤੇ ਸੰਦਰਭ ਸਾਡੇ ਦੁਵੱਲੇ ਸਬੰਧਾਂ ਦੀ ਸਕਾਰਾਤਮਕ ਗਤੀਸ਼ੀਲਤਾ ਨਾਲ ਮੇਲ ਨਹੀਂ ਖਾਂਦਾ ਹੈ। ਅਮਰੀਕਾ ਦੀ ਇੱਕ ਅਦਾਲਤ ਨੇ ਹੌਂਡੂਰਸ ਦੇ ਸਾਬਕਾ ਰਾਸ਼ਟਰਪਤੀ ਜੁਆਨ ਓਰਲਾਂਡੋ ਹਰਨਾਂਡੇਜ਼ ਨੂੰ ਨਸ਼ਿਆਂ ਦੀ ਤਸਕਰੀ ਅਤੇ ਹਥਿਆਰਾਂ ਸੰਬੰਧੀ ਅਪਰਾਧ ਦੇ ਦੋਸ਼ਾਂ ਹੇਠ ਪੰਤਾਲੀ ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਹੈ। ਮੈਨਹਟਨ ਦੀ ਇੱਕ ਅਦਾਲਤ ਵੱਲੋਂ ਮਾਰਚ ਮਹੀਨੇ ਹਰਨਾਂਡੇਜ਼ ਨੂੰ ਤਸਕਰਾਂ ਨਾਲ ਸੰਬੰਧਿਤ ਕੋਕੀਨ ਦੀ ਖੇਪ ਦੀ ਤਸਕਰੀ ਬਦਲੇ ਲੱਖਾਂ ਡਾਲਰ ਦੀ ਰਿਸ਼ਵਤ ਲੈਣ ਦਾ ਦੋਸ਼ੀ ਠਹਿਰਾਇਆ ਸੀ। ਮੈਨਹਟਨ ਫੈਡਰਲ ਅਦਾਲਤ 'ਚ ਕੇਸ ਦੀ ਸੁਣਵਾਈ ਦੌਰਾਨ ਅਮਰੀਕੀ ਜ਼ਿਲ੍ਹਾ ਜੱਜ ਪੀ ਕੇਵਿਨ ਕਾਸਟੇਲ ਨੇ ਹਰਨਾਂਡੇਜ਼ ਨੂੰ ਸਜ਼ਾ ਸੁਣਾਈ। ਸਾਬਕਾ ਰਾਸ਼ਟਰਪਤੀ ਜੁਆਨ ਓਰਲਾਂਡੋ ਹਰਨਾਂਡੇਜ਼ ਨੂੰ ਅੱਸੀ ਲੱਖ ਡਾਲਰ ਦਾ ਜੁਰਮਾਨਾ ਵੀ ਲਾਇਆ ਗਿਆ ਹੈ। ਅਮਰੀਕਾ 'ਚ ਭਾਰਤੀ ਮੂਲ ਦਾ ਇੱਕ ਜੋੜਾ ਆਪਣੇ ਇੱਕ ਰਿਸ਼ਤੇਦਾਰ ਨੂੰ ਸਕੂਲ 'ਚ ਪੜ੍ਹਾਉਣ ਦੇ ਬਹਾਨੇ ਅਮਰੀਕਾ ਲੈ ਆਇਆ ਤੇ ਉਸ ਨੂੰ ਤਿੰਨ ਸਾਲਾਂ ਤੱਕ ਪੈਟਰੋਲ ਪੰਪ ਅਤੇ ਜਨਰਲ ਸਟੋਰ 'ਚ ਕੰਮ ਕਰਨ ਲਈ ਮਜਬੂਰ ਕੀਤਾ। ਅਮਰੀਕੀ ਅਦਾਲਤ ਨੇ ਇਸ ਜੋੜੇ ਨੂੰ ਗਿਆਰਾਂ ਪੁਆਇੰਟ ਪੱਚੀ ਸਾਲ ਯਾਨੀ ਕਿ ਇੱਕ ਸੌ ਪੈਂਤੀ ਮਹੀਨੇ ਦੀ ਸਜ਼ਾ ਸੁਣਾਈ ਹੈ। ਇਕੱਤੀ ਸਾਲਾ ਭਾਰਤੀ ਅਮਰੀਕੀ ਨਾਗਰਿਕ ਹਰਮਨਪ੍ਰੀਤ ਸਿੰਘ ਤੇ ਉਸ ਦੀ ਤਰਤਾਲੀ ਸਾਲਾ ਪਤਨੀ ਕੁਲਬੀਰ ਕੌਰ ਨੂੰ ਵੀ ਪੀੜਿਤ ਨੂੰ ਇੱਕ ਪੁਆਇੰਟ ਸਤਾਸੀ ਕਰੋੜ ਰੁਪਏ ਦਾ ਮੁਆਵਜ਼ਾ ਦੇਣ ਦੇ ਹੁਕਮ ਦਿੱਤੇ ਗਏ ਨੇ। ਹਰਮਨਪ੍ਰੀਤ ਤੇ ਕੁਲਬੀਰ ਦਾ ਹੁਣ ਤਲਾਕ ਹੋ ਚੁੱਕਾ ਹੈ। ਜਾਣਕਾਰੀ ਮੁਤਾਬਕ ਦੋਵੇਂ ਦੋਸ਼ੀ ਆਪਣੇ ਰਿਸ਼ਤੇਦਾਰ ਨੂੰ ਝੂਠੇ ਵਾਅਦੇ ਤੇ ਅਮਰੀਕਾ ਲੈ ਕੇ ਆਏ ਸਨ। ਇਸ ਤੋਂ ਬਾਅਦ ਉਸ ਨੇ ਆਪਣਾ ਪਾਸਪੋਰਟ ਤੇ immigration ਦਸਤਾਵੇਜ਼ ਆਪਣੇ ਕੋਲ ਰੱਖ ਲਏ। ਦੋਸ਼ੀ ਪੀੜਤ ਵਿਅਕਤੀ ਤੇ ਤਸ਼ੱਦਦ ਕਰਦਾ ਸੀ ਤੇ ਉਸ ਨੂੰ ਘੰਟਿਆਂ ਬੱਧੀ ਆਪਣੀ ਦੁਕਾਨ ਤੇ ਕੰਮ ਕਰਵਾਉਂਦਾ ਸੀ। ਇਸ ਦੌਰਾਨ ਉਸ ਨੂੰ ਬਹੁਤ ਘੱਟ ਪੈਸੇ ਦਿੱਤੇ ਗਏ। ਅਮਰੀਕਾ ਦੇ ਓਕਲਾਹੋਮਾ ਸੂਬੇ 'ਚ ਭਾਰਤੀ ਮੂਲ ਦੇ ਕਾਰੋਬਾਰੀ ਦਾ ਮਾਮੂਲੀ ਝਗੜੇ ਦੌਰਾਨ ਕਤਲ ਕਰ ਦਿੱਤਾ ਗਿਆ। ਉਨਾਹਠ ਸਾਲ ਦਾ ਹੇਮੰਤ ਮਿਸਤਰੀ ਇੱਕ ਅਣਜਾਣ ਸ਼ਖਸ ਨੂੰ ਆਪਣੇ ਮੋਟਲ 'ਚੋਂ ਬਾਹਰ ਜਾਣ ਲਈ ਆਖ ਰਿਹਾ ਸੀ, ਪਰ ਉਹ ਅੜਿਆ ਰਿਹਾ ਤੇ ਆਪਣਾ ਸਮਾਨ ਚੁੱਕ ਕੇ ਜਾਣ ਦੀ ਬਜਾਏ ਹੇਮੰਤ ਮਿਸਤਰੀ ਦੇ ਘਸੁੰਨ ਜੜ ਦਿੱਤਾ।
ਹਮਲਾ ਇੰਨਾ ਜ਼ੋਰਦਾਰ ਸੀ ਕਿ ਹੇਮੰਤ ਮਿਸਤਰੀ ਧਰਤੀ ਤੇ ਡਿੱਗ ਗਿਆ ਤੇ ਬੇਹੋਸ਼ ਹੋ ਗਿਆ। ਹੇਮੰਤ ਮਿਸਤਰੀ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਅਗਲੇ ਦਿਨ ਉਹਨਾਂ ਦੀ ਮੌਤ ਹੋ ਗਈ। ਪੁਲਿਸ ਨੇ ਦੱਸਿਆ ਕਿ ਹੇਮੰਤ ਮਿਸਤਰੀ ਦੀ ਮੌਤ ਦੇ ਮਾਮਲੇ 'ਚ ਇਕਤਾਲੀ ਸਾਲ ਦੇ ਰਿਚਰਡ ਲੂਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਲੱਖ ਡਾਲਰ ਦਾ ਜ਼ਮਾਨਤੀ ਬੌਂਡ ਭਰਨ ਤੇ ਹੀ ਸ਼ੱਕੀ ਓਕਲਾਹੋਮਾ ਕਾਉਂਟੀ ਜੇਲ੍ਹ 'ਚੋਂ ਬਾਹਰ ਆ ਸਕੇਗਾ। ਪੁਲਿਸ ਨੇ ਇਹ ਨਹੀਂ ਦੱਸਿਆ ਕਿ ਹੇਮੰਤ ਮਿਸਤਰੀ ਲੂਇਸ ਨੂੰ ਮੋਟਲ ਦੀ ਪਾਰਕਿੰਗ 'ਚੋਂ ਬਾਹਰ ਜਾਣ ਵਾਸਤੇ ਕਿਉਂ ਆਖ ਰਿਹਾ ਸੀ। ਇੰਟਰਸਟੇਟ ਚਾਲੀ ਅਤੇ ਮੈਰੀਡੀਅਨ ਐਵਨਿਊ ਤੇ ਬਣੇ ਮੋਟਲ 'ਚ ਵਪਾਰੀ ਇਸ ਘਟਨਾ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਹੇਮੰਤ ਮਿਸਤਰੀ ਵਾਰ-ਵਾਰ ਲੂਇਸ ਨੂੰ ਉੱਥੋਂ ਜਾਣ ਵਾਸਤੇ ਕਹਿੰਦਾ ਹੈ, ਪਰ ਉਹ ਬਹਿਸ ਕਰਦਾ ਹੈ ਤੇ ਆਖਰਕਾਰ ਹੇਮੰਤ ਮਿਸਤਰੀ ਤੇ ਹਮਲਾ ਕਰ ਦਿੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਹੇਮੰਤ ਮਿਸਤਰੀ ਅਮਰੀਕਾ 'ਚ ਇੱਕ ਸੌ ਵੀਹ ਮੋਟਲਾਂ ਦੇ ਮਾਲਕ ਨੇ ਤੇ ਉਹਨਾਂ ਦੀ ਅਚਨਚੇਤ ਮੌਤ ਕਾਰਨ ਭਾਰਤੀ ਭਾਈਚਾਰੇ 'ਚ ਸੋਗ ਦੀ ਲਹਿਰ ਦੌੜ ਗਈ। ਚੇਤੇ ਰਹੇ ਕਿ ਬਿਲਕੁਲ ਇਸੇ ਤਰੀਕੇ ਦੀ ਵਾਰਦਾਤ ਐਲਾਬਾਮਾ ਸੂਬੇ 'ਚ ਵਾਪਰੀ ਸੀ, ਜਦੋਂ ਇੱਕ ਹੋਟਲ 'ਚ ਕਮਰਾ ਲੈਣ ਪੁੱਜੇ ਗ੍ਰਾਹਕ ਨੇ ਭਾਰਤੀ ਮੂਲ ਦੇ ਮੋਟਲ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਹਿਲਕ੍ਰੇਸਟ ਹੋਟਲ ਦੇ ਮਾਲਕ ਪ੍ਰਵੀਨ ਪਟੇਲ ਅਤੇ ਚੌਂਤੀ ਸਾਲ ਦੇ ਜੈਰੇਮੀ ਮੂਰ ਦਾ ਕਿਸੇ ਗੱਲ ਤੋਂ ਝਗੜਾ ਹੋ ਗਿਆ ਤੇ ਇਸੇ ਦੌਰਾਨ ਮੂਰ ਨੇ ਪਿਸਤੌਲ ਕੱਢ ਕੇ ਗੋਲੀਆਂ ਚਲਾ ਦਿੱਤੀਆਂ। ਸ਼ੈਫੀਲਡ ਪੁਲਿਸ ਦੇ ਮੁਖੀ ਰਿਕੀ ਟੇਰੀ ਮੁਤਾਬਕ ਕਤਲ ਦੀ ਵਾਰਦਾਤ ਮਗਰੋਂ ਮੂਰ ਨੇ ਇੱਕ ਖਾਲੀ ਪਏ ਮਕਾਨ 'ਚ ਦਾਖਲ ਹੋਣ ਦਾ ਯਤਨ ਕੀਤਾ ਤੇ ਇਸੇ ਦੌਰਾਨ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਭਾਰਤ 'ਚ ਹੀ ਨਹੀਂ ਸਗੋਂ ਅਮਰੀਕਾ 'ਚ ਵੀ ਗਰਮੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਕਈ ਹਿੱਸਿਆਂ 'ਚ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ ਹੈ। ਕਈ ਰਾਜਾਂ ਲਈ ਹੀਟ ਵੇਵ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਸ ਭਿਆਨਕ ਗਰਮੀ ਦੇ ਵਿਚਕਾਰ ਵਾਸ਼ਿੰਗਟਨ ਡੀਸੀ ਤੋਂ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ। ਦਰਅਸਲ ਇੱਥੇ ਇੱਕ ਸਕੂਲ ਦੇ ਨੇੜੇ ਅਮਰੀਕਾ ਦੇ ਸੋਲ੍ਹਵੇਂ ਰਾਸ਼ਟਰਪਤੀ ਅਬਰਾਹਮ ਲਿੰਕਨ ਦਾ ਛੇ ਫੁੱਟ ਉੱਚਾ ਮੋਮ ਦਾ ਬੁੱਤ ਹੈ, ਜੋ ਕਿ ਕੜਾਕੇ ਦੀ ਗਰਮੀ ਵਿੱਚ ਪੂਰੀ ਤਰ੍ਹਾਂ ਨਾਲ ਪਿਘਲ ਗਿਆ। ਤੁਹਾਨੂੰ ਦੱਸ ਦਈਏ ਕਿ ਉੱਤਰੀ ਪੱਛਮੀ ਵਾਸ਼ਿੰਗਟਨ 'ਚ ਤਾਪਮਾਨ ਸੈਂਤੀ ਪੁਆਇੰਟ ਸੱਤ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਹੈ, ਜਿਸ ਕਾਰਨ ਸ਼ਨੀਵਾਰ ਨੂੰ ਲਿੰਕਨ ਦੀ ਇਹ ਮੂਰਤੀ ਪਿਘਲ ਗਈ। ਹੁਣ ਲਿੰਕਨ ਦੇ ਪਿਘਲਦੇ ਬੁੱਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਜੇਕਰ ਇਸ ਤਸਵੀਰ ਨੂੰ ਧਿਆਨ ਨਾਲ ਦੇਖਿਆ ਜਾਵੇ ਤਾਂ ਲਿੰਕਨ ਦਾ ਸਿਰ ਅਤੇ ਸੱਜੀ ਲੱਤ ਪੂਰੀ ਤਰ੍ਹਾਂ ਨਾਲ ਪਿਘਲ ਚੁੱਕੀ ਹੈ। ਇਸ ਦੇ ਨਾਲ ਹੀ ਲੱਤਾਂ ਧੜ ਤੋਂ ਵੱਖ ਕਰ ਦਿੱਤੀਆਂ ਗਈਆਂ ਨੇ। ਚੌਵੀ ਜੂਨ ਨੂੰ ਸ਼ੇਅਰ ਕੀਤੀ ਗਈ ਇਸ ਤਸਵੀਰ ਨੂੰ ਚੌਦਾਂ ਪੁਆਇੰਟ ਪੰਜ ਮਿਲੀਅਨ ਵਾਰ ਦੇਖਿਆ ਗਿਆ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਵਰਜੀਨੀਆ ਦੇ ਕਲਾਕਾਰ ਸੈਂਡੀ ਵਿਲੀਅਮਸ ਫੋਰਥ ਨੇ ਫਰਵਰੀ 'ਚ ਗੈਰੀਸਨ ਐਲੀਮੈਂਟਰੀ ਸਕੂਲ ਦੇ ਮੈਦਾਨ 'ਚ ਕੈਂਪ ਬਾਰਕਰ ਇਤਿਹਾਸਕ ਸਥਾਨ ਤੇ ਮੋਮ ਦੀ ਮੂਰਤੀ ਸਥਾਪਿਤ ਕੀਤੀ ਸੀ। ਇਹ ਮੂਰਤੀ ਕਲਾਕਾਰ ਵਿਲੀਅਮਸ ਫੋਰਥ ਦੀ ਦਾ ਵੈਕਸ ਮੋਨਿਊਮੈਂਟ ਸੀਰੀਜ਼ ਦਾ ਹਿੱਸਾ ਹੈ। ਅਮਰੀਕਾ ਦੇ ਮਿਸੌਰੀ ਸੂਬੇ ਦੇ ਵਿੱਚ ਛੇ ਭੈਣਾਂ ਨੇ ਸਭ ਤੋਂ ਵੱਧ ਉਮਰ ਦੀਆਂ ਭੈਣਾਂ ਦਾ ਵਿਸ਼ਵ ਰਿਕਾਰਡ ਦਰਜ ਕੀਤਾ ਹੈ। ਇਹਨਾਂ ਭੈਣਾਂ ਦੀ ਉਮਰ ਅਠਾਸੀ ਤੋਂ ਇੱਕ ਸੌ ਇੱਕ ਸਾਲ ਦੇ ਵਿਚਕਾਰ ਹੈ ਤੇ ਇਹਨਾਂ ਦੀ ਕੁੱਲ ਉਮਰ ਪੰਜ ਸੌ ਇਕਹੱਤਰ ਸਾਲ ਦੋ ਸੌ ਤਰਿਆਨਵੇਂ ਦਿਨ ਤੋਂ ਵੱਧ ਹੈ। ਇਹਨਾਂ ਭੈਣਾਂ ਨੇ ਪਿਛਲੇ ਨੌਂ ਦਹਾਕਿਆਂ 'ਚ ਕਈ ਮਹੱਤਵਪੂਰਨ ਘਟਨਾਵਾਂ ਵੇਖੀਆਂ ਨੇ, ਜਿਸ ਵਿੱਚ ਦੂਜਾ ਵਿਸ਼ਵ ਯੁੱਧ ਤੇ ਕੋਵਿਡ ਉੱਨੀ ਮਹਾਮਾਰੀ ਸ਼ਾਮਲ ਹੈ।
ਛੇ ਚੋਂ ਤਿੰਨ ਭੈਣਾਂ ਦਾ ਜਨਮ ਜੁਲਾਈ 'ਚ ਹੋਇਆ ਸੀ। ਇਸ ਕਾਰਨ ਉਹ ਸਾਰੇ ਹਰ ਗਰਮੀਆਂ 'ਚ ਪਿਕਨਿਕ ਲਈ ਇਕੱਠੇ ਹੁੰਦੇ ਨੇ। ਇਹ ਪਰੰਪਰਾ ਉਹਨਾਂ ਦੀ ਮਾਂ ਨੇ ਸ਼ੁਰੂ ਕੀਤੀ ਸੀ, ਜਿਸ ਨੂੰ ਅੱਜ ਤੱਕ ਸਾਰੀਆਂ ਭੈਣਾਂ ਨਿਭਾ ਰਹੀਆਂ ਨੇ। ਨੋਰਮਾ ਦੇ ਬੇਟੇ ਡੀਨ ਜੈਕਬਸ ਨੇ ਕਿਹਾ, ਇਹ ਰਿਕਾਰਡ ਕੋਸ਼ਿਸ਼ ਇਹਨਾਂ ਭੈਣਾਂ ਲਈ ਇੱਕ ਰੋਮਾਂਚਕ ਤਜਰਬਾ ਰਿਹਾ ਹੈ, ਜੋ ਹੁਣ ਆਪਣੀ ਜ਼ਿੰਦਗੀ ਦੇ ਅੰਤਮ ਪੜਾਵਾਂ 'ਚ ਨੇ। ਇਹਨਾਂ ਭੈਣਾਂ ਦੇ ਨਾਂ ਗਿਨੀਜ਼ ਬੁੱਕ 'ਚ ਸ਼ਾਮਲ ਹੋਣ ਤੇ ਖੁਸ਼ੀ ਜ਼ਾਹਰ ਕਰਦੇ ਹੋਏ ਉਹਨਾਂ ਦੀ ਖਾਸ ਦੋਸਤ ਜੈਨਟ ਡਗਲਸ ਨੇ ਕਿਹਾ ਕਿ ਇਹ ਭੈਣਾਂ ਇੱਕ ਦੂਜੇ ਦੇ ਬਹੁਤ ਕਰੀਬ, ਹੁਸ਼ਿਆਰ ਅਤੇ ਜੀਵੰਤ ਨੇ। ਭੈਣਾਂ ਦਾ ਸਟੈਨਲੀ ਨਾਂ ਦਾ ਇੱਕ ਭਰਾ ਵੀ ਸੀ, ਜਿਸ ਦੀ ਇਕਿਆਸੀ ਸਾਲ ਦੀ ਉਮਰ 'ਚ ਇੱਕ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.